ਜੇਕਰ ਤੁਹਾਡੇ ਗੋਡੇ ਦੁਖਦੇ ਨੇ ਜਾਂ ਮੋਢੇ ਦੁਖਦੇ ਨੇ ਜਾਂ ਰੀੜ੍ਹ ਦੀ ਹੱਡੀ ਦੀ ਕੋਈ ਵੀ ਸਮੱਸਿਆ ਜਾਂ ਸਰਵਾਈਕਲ ਆ ਜਾਂ ਕਮਰ ਦਾ ਦਰਦ ਆ, ਹਰ ਇੱਕ ਸਮੱਸਿਆ ਦਾ ਹੱਲ ਅੱਜ ਤੁਹਾਨੂੰ ਮਿਲਣ ਵਾਲਾ ਸਿਰਫ 10 ਮਿੰਟਾਂ ਦੇ ਵਿੱਚ। ਭੋਗਪੁਰ ਦੇ ਵਿੱਚ ਪਹੁੰਚੇ ਹੋਏ ਹਾਂ, ਜ਼ਿਲ੍ਹਾ ਜਲੰਧਰ ਮੋਗਾ ਰੋਡ ਦੇ ਉੱਪਰ ਖੜੇ ਹਾਂ, ਡਾਕਟਰ ਜਗਰਾਜ ਸਿੰਘ ਹੋਣਾਂ ਦੇ ਕੋਲ ਪਹੁੰਚੇ ਹਾਂ, ਜਿੱਥੇ ਸਿਰਫ 10 ਮਿੰਟਾਂ ਦੇ ਵਿੱਚ ਭਾਵੇਂ ਗੋਡੇ ਦੁਖਦੇ ਹੋਣ ਜਾਂ ਕਮਰ ਦੀ ਕੋਈ ਵੀ ਸਮੱਸਿਆ, ਰੀੜ੍ਹ ਦੀ ਹੱਡੀ ਦੀ ਕੋਈ ਵੀ ਸਮੱਸਿਆ ਹੋਵੇ, ਹਰ ਇੱਕ ਸਮੱਸਿਆ ਦਾ ਹੱਲ ਇੱਥੇ ਮਿਲਦਾ।
ਪਹਿਲਾਂ ਦਿਖਾਏ ਨੇ ਡਾਕਟਰਾਂ ਨੂੰ, ਆਪਰੇਸ਼ਨ ਹੀ ਦੱਸਦੇ ਨੇ।
ਆਪਰੇਸ਼ਨ ਹੀ ਦੱਸਦੇ ਨੇ।
ਆਪਰੇਸ਼ਨ ਹੀ ਦੱਸਦੇ ਨੇ ਬਸ ਬੇਟਾ।
ਇੱਥੇ ਕਿੰਨਵੀਂ ਵਾਰ ਆਏ ਹੋ?
ਅੱਜ ਪਹਿਲੀ ਵਾਰੀ ਆਏ, ਪਹਿਲੀ ਵਾਰ ਆਈ ਬੇਟਾ ਅੱਜ।
ਅਸੀਂ ਤੇ ਕਹਿੰਦਾ ਪਹਿਲਾਂ ਕਿਤੇ ਪੈਂਦੀ ਸੱਟੇ ਕਿਸੇ ਦੇ ਆ ਕੇ ਆਪਰੇਸ਼ਨ ਨਾ ਕਰਾਓ।
ਜੀ।
ਪਹਿਲਾਂ ਦਵਾਈ ਦਾ ਆਪਣਾ ਟ੍ਰੀਟਮੈਂਟ ਕਰੋ, ਜੇ ਕਿਤੇ ਆਰਾਮ ਆਉਂਦਾ ਤਾਂ ਜ਼ਰੂਰ ਤੁਸੀਂ ਆਪਰੇਸ਼ਨ ਕਰਾਉਣਾ।
ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ ਸਰ, ਗਾਰੰਟੀ ਹੈ ਇਹ ਚੀਜ਼ ਦੀ ਵੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ।
ਜੀ
ਪੇਸ਼ੈਂਟ ਪਰਹੇਜ਼ ਤੇ ਮੈਡੀਸਨ ਸਹੀ ਤਰੀਕੇ ਨਾਲ ਲਵੇ ਤਾਂ ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ ਸਰ। ਕੋਈ ਲੱਖਾਂ ਰੁਪਇਆ ਲਾਉਣ ਦੀ ਕੋਈ ਲੋੜ ਨਹੀਂ।
ਜੀ
ਕੋਈ ਵੀ ਪ੍ਰੋਬਲਮ ਹੋਵੇ ਜੀ, ਗੋਡੇ ਦੀ ਹੋਵੇ, ਮੋਢੇ ਦੀ ਹੋਵੇ, ਡਿਸਕ ਦੀ ਹੋਵੇ ਜੀ, ਸਰਵਾਈਕਲ ਹੋਵੇ ਜੀ, ਮਾਈਗ੍ਰੇਨ ਹੋਵੇ ਜੀ, ਠੀਕ ਹੈ, ਇੱਕ ਵਾਰੀ ਆਓ ਤਾਂ ਤੁਹਾਨੂੰ 10 ਮਿੰਟਾਂ ਬਾਅਦ ਰਿਜ਼ਲਟ ਦਾ ਪਤਾ ਲੱਗੂਗਾ।
ਜੀ ਠੀਕ ਹੋ ਹੁਣ? ਹੁਣ ਗੋਡੇ ਹਿਲਾਉਂਦੇ ਹੋ ਪੂਰੇ?
ਹਾਂਜੀ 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 ਹਾਂਜੀ, ਪੂਰੇ ਮੈਂ ਪੂਰੇ ਗੋਡੇ ਮੁੜ।
ਘੁਮਾ ਕੇ ਦਿਖਾ ਦਿਓ ਇੱਕ ਵਾਰੀ। ਹਾਲ ਮੁੜਦੇ ਆ ਪੂਰੇ ਹੁਣ? ਪਹਿਲਾਂ ਕਿੰਨੀ ਕੁ ਦਿੱਕਤ ਆਉਂਦੀ ਸੀ?
ਪਹਿਲਾਂ ਮੈਥੋਂ ਤੁਰਿਆ ਨਹੀਂ ਸੀ ਜਾਂਦਾ।
ਤੁਰਿਆ ਨਹੀਂ ਸੀ ਜਾਂਦਾ, ਹੁਣ ਤੁਰ ਲੈਂਦੇ ਹੋ?
ਨਾ। ਹਾਂਜੀ ਹਾਂਜੀ, ਹੁਣ ਆਰਾਮ ਨਾਲ ਤੁਰ ਲੈਂਦੇ ਆ। ਹੁਣ ਕਿਤੇ ਕਿਤੇ ਜਾਣੀ ਕੋਈ ਤਕਲੀਫ ਹੋ ਜਾਵੇ, ਫਿਰ ਵੀ ਮੈਂ ਇਹਨਾਂ ਕੋਲ ਹੀ ਆਉਣਾ ਵਾ, ਇਹਨਾਂ ਕੋਲ ਹੀ ਆਉਂਦੀ ਆ ਅਤੇ ਉਦੋਂ ਹੀ ਠੀਕ ਹੋ ਜਾਂਦੇ ਮਿੰਟੋ ਮਿੰਟ।
ਠੀਕ ਹੈ ਜੀ।
ਕਈਆਂ ਥਾਵਾਂ ਤੇ ਦਵਾਈ ਖਾਧੀ ਤੇ ਇਹਨਾਂ ਦੀ ਸਾਨੂੰ ਫੋਨ ਨੰਬਰ ਮਿਲਿਆ, ਇਹਨਾਂ ਨਾਲ ਸੰਪਰਕ ਕੀਤਾ ਸੀ ਤੇ ਇਹਨਾਂ ਨੇ ਕਿਹਾ ਤੁਸੀਂ ਸਾਡੇ ਕੋਲ ਆਓ, ਤੁਹਾਨੂੰ ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ।
ਸਾਡੀ ਮਾਤਾ ਜੀ ਸੀਗੀ, ਮੇਰੀ ਮੰਮੀ ਸੀ, ਉਹਦਾ ਵੀ ਇਸ ਤਰ੍ਹਾਂ ਸੀ, ਉਹ ਵੀ ਬਹੁਤ ਠੀਕ ਹੋਈ ਹੈ ਇਹਨਾਂ ਕੋਲ। ਹਾਂਜੀ।
ਪਰ ਅੱਗੇ ਦੱਸਦੇ ਹੋਵੋਗੇ ਲੋਕਾਂ ਨੂੰ ਹੋਰ ਵੀ।
ਹਾਂਜੀ ਹਾਂਜੀ, ਅਸੀਂ ਦੱਸਦੇ ਹਾਂ, ਅਸੀਂ ਹੁਣ ਵੀ ਜਿਹੜਾ ਵੀ ਕੋਈ ਵੀ ਮਤਲਬ ਗਾਂਹ ਦੀ ਗਾਂਹ ਰਿਸ਼ਤੇਦਾਰੀ 'ਚ ਵੀ ਹੁੰਦਾ, ਅਸੀਂ ਇਹੀ ਕਹਿੰਦੇ ਵੀ ਤੁਸੀਂ ਇੱਥੇ ਆਵੋ।
10 ਮਿੰਟਾਂ ਦੇ ਵਿੱਚ ਮਾਤਾ ਜੀ ਆਹ ਦੇਖੋ ਤੁਰਨ ਵੀ ਲੱਗੇ ਨੇਗੇ ਤੇ ਗੋਡੇ ਦੁਖਦੇ ਸੀ ਪਹਿਲਾਂ ਤੇ ਸਮੱਸਿਆ ਆਉਂਦੀ ਸੀ, ਪਰ ਹੁਣ ਤੁਰ ਵੀ ਰਹੇ ਨੇ।
ਗੋਡਿਆਂ ਦੇ, ਸਰਵਾਈਕਲ ਦੇ, ਡਿਸਕ ਦੀ ਪ੍ਰੋਬਲਮ, ਠੀਕ ਆ, ਸਰਵਾਈਕਲ ਦੇ ਤਾਂ ਸਭ ਜ਼ਿਆਦਾ ਹੀ ਹੈ ਜੀ, ਪੈਰਾਲਾਈਜ਼, ਠੀਕ ਹੈ, ਇਹ ਪੇਸ਼ੈਂਟ ਜ਼ਿਆਦਾ ਹੁੰਦਾ ਸਰ।
ਮਾਤਾ ਜੀ ਆ ਜਾਓ, ਪਰ ਇੱਕ ਵਾਰੀ ਤੁਰ ਕੇ ਦਿਖਾ ਦਿਓ ਸਾਨੂੰ ਵੀ ਕਿਸ ਤਰ੍ਹਾਂ, ਅਸੀਂ ਵੀ ਦੇਖੀਏ ਵੀ 10 ਮਿੰਟਾਂ ਦੇ ਵਿੱਚ ਫਰਕ ਪਿਆ ਜਾਂ ਨਾ।
JK lab care Ayurvedic ਤੇਲ ਆ ਸਰ।
ਜੇ ਕੋਈ ਬਾਹਲੀ ਦੂਰੋਂ ਹੋਵੇ, ਨਹੀਂ ਆ ਸਕਦਾ, ਉਹ ਤੇਲ ਮੰਗਵਾ ਸਕਦੇ ਨੇ?
ਸਰ, ਉਹ ਕੋਰੀਅਰ ਕਰਵਾ ਸਕਦੇ।
ਠੀਕ ਹੈ, ਤੁਹਾਨੂੰ ਕਾਲ ਕਰ ਲੈਣ।
ਹਾਂ, ਕਾਲ ਕਰ ਲੈਣ, ਤੁਹਾਨੂੰ ਕੋਰੀਅਰ ਕਰ ਦਿਆਂਗੇ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ baljinder ਸਿੰਘ। ਸੋ ਦੋਸਤੋ, ਜੇਕਰ ਤੁਹਾਡੇ ਗੋਡੇ ਦੁਖਦੇ ਨੇ ਜਾਂ ਮੋਢੇ ਦੁਖਦੇ ਨੇ ਜਾਂ ਰੀੜ੍ਹ ਦੀ ਹੱਡੀ ਦੀ ਕੋਈ ਵੀ ਸਮੱਸਿਆ ਜਾਂ ਸਰਵਾਈਕਲ ਆ ਜਾਂ ਕਮਰ ਦਾ ਦਰਦ ਆ, ਹਰ ਇੱਕ ਸਮੱਸਿਆ ਦਾ ਹੱਲ ਅੱਜ ਤੁਹਾਨੂੰ ਮਿਲਣ ਵਾਲਾ ਸਿਰਫ 10 ਮਿੰਟਾਂ ਦੇ ਵਿੱਚ। ਸੁਣ ਕੇ ਹੈਰਾਨ ਹੋ ਰਹੇ ਹੋਵੋਗੇ ਵੀ 10 ਮਿੰਟਾਂ ਦੇ ਵਿੱਚ ਇਲਾਜ ਕਿਵੇਂ ਸੰਭਵ ਆ, ਕਿਉਂਕਿ ਅੱਜ ਭੋਗਪੁਰ ਦੇ ਵਿੱਚ ਪਹੁੰਚੇ ਹੋਏ ਹਾਂ, ਜ਼ਿਲ੍ਹਾ ਜਲੰਧਰ ਮੋਗਾ ਰੋਡ ਦੇ ਉੱਪਰ ਖੜੇ ਹਾਂ, ਡਾਕਟਰ ਜਗਰਾਜ ਸਿੰਘ ਹੋਣਾਂ ਦੇ ਕੋਲ ਪਹੁੰਚੇ ਹਾਂ, ਜਿੱਥੇ ਸਿਰਫ 10 ਮਿੰਟਾਂ ਦੇ ਵਿੱਚ ਭਾਵੇਂ ਗੋਡੇ ਦੁਖਦੇ ਹੋਣ ਜਾਂ ਕਮਰ ਦੀ ਕੋਈ ਵੀ ਸਮੱਸਿਆ, ਰੀੜ੍ਹ ਦੀ ਹੱਡੀ ਦੀ ਕੋਈ ਵੀ ਸਮੱਸਿਆ ਹੋਵੇ, ਹਰ ਇੱਕ ਸਮੱਸਿਆ ਦਾ ਹੱਲ ਇੱਥੇ ਮਿਲਦਾ। ਦੂਰੋਂ ਦੂਰੋਂ ਪੇਸ਼ੈਂਟ ਇੱਥੇ ਪਹੁੰਚਦੇ ਨੇ ਤੇ ਆਪਣਾ 10 ਮਿੰਟਾਂ ਦੇ ਵਿੱਚ ਇਲਾਜ ਕਰਕੇ ਕਰਵਾ ਕੇ ਕਹਿ ਦਈਏ ਵੀ ਘੋੜੇ ਵਾਂਗੂ ਤੁਰ ਕੇ ਜਾਂਦੇ ਨੇ। ਉਹ ਕਿਵੇਂ ਸੰਭਵ ਆ, ਗੱਲਬਾਤ ਵੀ ਕਰਾਂਗੇ ਡਾਕਟਰ ਜਗਰਾਜ ਸਿੰਘ ਉਹਨਾਂ ਦੇ ਨਾਲ ਤੇ ਚਲਦੀ ਚਲਦੀ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਲਾਜ ਕੀਤਾ ਜਾਂਦਾ ਹੈ ਡਾਕਟਰ ਜਗਰਾਜ ਸਿੰਘ ਉਹਨਾਂ ਦੇ ਵੱਲੋਂ। ਦੇਖ ਸਕਦੇ ਹੋ ਵੀ ਪੇਸ਼ੈਂਟ ਇੱਥੇ ਪਹੁੰਚੇ ਹੋਏ ਨੇ। ਮੈਂ ਕਹਿੰਦਾ ਪਹਿਲਾਂ ਪੇਸ਼ੈਂਟਾਂ ਦੇ ਨਾਲ ਗੱਲਬਾਤ ਹੀ ਕਰਨੀ ਹੈ ਵੀ ਕਿਹੜੀ ਸਮੱਸਿਆ ਨੂੰ ਲੈ ਕੇ ਅੱਜ ਇੱਥੇ ਪਹੁੰਚੇ ਹੋਏ ਨੇਗੇ। ਪੂਰੀ ਜਿਹੜੀ ਗੱਲਬਾਤ ਕਰਵਾਵਾਂਗੇ ਵੀਡੀਓ ਦੇ ਅੰਦਰ ਵੀ ਕਿੱਥੋਂ ਕਿੱਥੋਂ ਪੇਸ਼ੈਂਟ ਆਏ ਹੋਏ ਨੇਗੇ, ਕਿਹੜੀ ਕਿਹੜੀ ਸਮੱਸਿਆ ਨੂੰ ਲੈ ਕੇ ਇੱਥੇ ਪਹੁੰਚੇ ਨੇ। ਮਾਤਾ ਜੀ, ਕਿੱਥੋਂ ਆਏ ਹੋ ਪਹਿਲਾਂ ਤਾਂ ਦੱਸਿਓ ਜੀ।
ਅਸੀਂ ਬੇਟਾ ਭੁਲੱਥ ਦੇ ਕੋਲੋਂ ਆਏ ਹਾਂ।
ਭੁਲੱਥ ਕੋਲੋਂ। ਕੀ ਸਮੱਸਿਆ ਕੀ ਹੈ?
ਮੇਰੇ ਗੋਡੇ ਬਹੁਤ ਦੁਖਦੇ ਨੇ ਬਹੁਤ।
ਕਿੰਨੇ ਟਾਈਮ ਤੋਂ ਗੋਡਿਆਂ ਦੀ ਸਮੱਸਿਆ?
ਸਾਲ ਹੋ ਗਿਆ ਹੈ ਦੁਖਦਿਆਂ ਨੂੰ ਬਹੁਤ।
ਸਾਲ ਹੋ ਗਿਆ। ਪਹਿਲਾਂ ਵੀ ਦਿਖਾਇਆ ਕਿਤੇ?
ਪਹਿਲਾਂ ਦਿਖਾਏ ਨੇ ਡਾਕਟਰਾਂ ਨੂੰ, ਆਪਰੇਸ਼ਨ ਹੀ ਦੱਸਦੇ ਨੇ।
ਆਪਰੇਸ਼ਨ ਹੀ ਦੱਸਦੇ ਨੇਗੇ।
ਆਪਰੇਸ਼ਨ ਹੀ ਦੱਸਦੇ ਨੇ ਬਸ ਬੇਟਾ।
ਇੱਥੇ ਕਿੰਨਵੀਂ ਵਾਰ ਆਏ ਹੋ?
ਅੱਜ ਪਹਿਲੀ ਵਾਰੀ ਆਏ, ਪਹਿਲੀ ਵਾਰ ਆਈ ਬੇਟਾ ਅੱਜ ਮੈਂ।
ਪਹਿਲੀ ਵਾਰ ਆਏ ਹੋ। ਹਲੇ ਮੈਂ ਕਹਿੰਦਾ ਟ੍ਰੀਟਮੈਂਟ ਸ਼ੁਰੂ ਹੀ ਕੀਤਾ ਡਾਕਟਰ।
ਹਾਂ, ਸ਼ੁਰੂ ਸ਼ੁਰੂ ਕੀਤਾ ਅਜੇ।
ਸ਼ਾਇਦ ਇਹ ਤੁਹਾਨੂੰ ਗੱਲ ਪਤਾ ਨਾ ਹੋਵੇ, ਡਾਕਟਰ ਸਾਹਿਬ ਕਹਿੰਦੇ ਮੈਂ 10 ਮਿੰਟਾਂ ਦੇ ਵਿੱਚ ਗੋਡਿਆਂ ਦਾ ਜਿਹੜਾ ਤੁਹਾਨੂੰ ਇੱਥੋਂ ਰਿਲੀਫ ਦੇ ਕੇ ਭੇਜੂੰਗਾ।
ਹਾਂ ਹਾਂ, ਹਾਂਜੀ ਹਾਂਜੀ, ਕਹਿੰਦੇ ਤੇ ਹੈਗੇ ਨੇ, ਹੁਣ ਮਾਲਕ ਕਿਰਪਾ ਕਰਦੇ ਸਾਰਿਆਂ ਤੇ ਹੀ।
ਜੀ ਹਾਂ,
ਚਲੋ ਜਿਹੜੇ ਜਿਹੜੇ ਮਰੀਜ਼ ਆਉਂਦੇ ਨੇ, ਸਾਰੇ ਸੁਖੀ ਹੋ ਕੇ ਜਾਣ ਆਪਣੇ ਘਰ ਨੂੰ।
ਬਿਲਕੁਲ ਜੀ। ਜੀ ਅੱਛਾ, ਕਿਵੇਂ ਪਤਾ ਲੱਗਾ ਡਾਕਟਰ ਸਾਹਿਬ ਬਾਰੇ?
ਡਾਕਟਰਾਂ ਦਾ ਸਾਨੂੰ ਬਾਹਰੋਂ ਬੱਚਿਆਂ ਨੇ ਫੋਨ ਨੰਬਰ ਭੇਜਿਆ ਸੀ ਵੀ ਉੱਥੇ ਜਾਓ, ਉੱਥੋਂ ਗੋਡਿਆਂ ਦਾ ਕਰਾਓ, ਤੁਸੀਂ ਆਪਰੇਸ਼ਨ ਨਾ ਕਰਾਇਓ ਜੇ, ਪਹਿਲਾਂ ਉੱਥੋਂ ਚੈੱਕ ਕਰਾਓ ਜਾ ਕੇ।
ਜੀ ਜੀ, ਠੀਕ ਹੈ ਜੀ, ਮਤਲਬ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਗੀ, ਡਾਕਟਰ ਸਾਹਿਬ ਇਹ ਕਹਿੰਦੇ ਨੇ ਗੱਲ।
ਉਹ ਹਾਂ, ਡਾਕਟਰ ਕਹਿੰਦੇ ਤੇ ਹੈਗੇ ਨੇ ਹੁਣ।
ਜੀ ਬਿਲਕੁਲ ਦੋਸਤੋ, ਹੁਣ ਗੋਡਿਆਂ ਦੇ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਗੀ। ਅੱਛਾ, ਪਹਿਲਾਂ ਕੋਈ ਦੇਖਿਆ ਵੀ ਡਾਕਟਰ ਇੱਥੋਂ ਠੀਕ ਹੋਏ ਪੇਸ਼ੈਂਟ ਵੀ?
ਮੈਂ ਇੱਥੇ ਤੇ ਪਹਿਲੀ ਵਾਰੀ ਆਏ ਨੇ ਡਾਕਟਰ ਸਾਹਿਬ।
ਅੱਛਾ, ਪਹਿਲੀ ਵਾਰ ਆਏ ਹੋ। ਸੋ ਬਿਲਕੁਲ ਦੋਸਤੋ, ਮਾਤਾ ਦੇ ਗੋਡੇ ਦੁਖਦੇ ਨੇ, ਬਾਪੂ ਹੁਣੀ ਵੀ ਨਾਲ।
ਹਾਂਜੀ।
ਬਾਪੂ, ਤੁਸੀਂ ਨਾਲ ਹੀ ਆਏ ਹੋ?
ਮੈਂ ਇਹਨਾਂ ਦੇ ਨਾਲ ਹੀ ਆਇਆ ਜੀ।
ਅੱਛਾ, ਕੀ ਸਮੱਸਿਆ
ਹਾਂਜੀ, ਸਮੱਸਿਆ ਇਹਨਾਂ ਦੇ ਗੋਡੇ ਦੁਖਦੇ ਨੇ, ਟੁਰਨ ਤੋਂ ਆਵਾਜ਼ਾਰ ਨੇ, ਤੇ ਜੇਕਰ ਕਿਤੇ ਦਵਾਈ ਚੰਗੀ ਮਿਲ ਜੇ ਤੇ ਕਿਤੇ ਟੁਰ ਪੈਣਗੇ ਤੇ ਚਲੋ ਤੁਹਾਡੇ ਜੱਸ ਗਾਣਗੇ।
ਜੀ? ਮੇਰੇ ਇੱਥੇ ਇਹ ਜਗ੍ਹਾ ਬਾਰੇ ਕਿਵੇਂ ਪਤਾ ਲੱਗਿਆ ਫਿਰ?
ਹਾਂਜੀ, ਇਹ ਤੇ ਸਾਨੂੰ ਵੀ ਇੱਥੇ ਫੋਨ ਮਿਲਿਆ ਕਿੱਧਰੋਂ, ਕਹਿੰਦੇ ਵੀ ਉਹਨਾਂ ਨੇ ਸਾਨੂੰ ਜ਼ੋਰ ਪਾਇਆ, ਕਹਿੰਦੇ ਤੁਸੀਂ ਉੱਥੇ ਜਾਓ, ਇਸ ਤਰ੍ਹਾਂ ਇਸ ਤਰ੍ਹਾਂ ਉਹ ਲੁਧਿਆਣੇ ਵਾਲਿਆਂ ਕੋਲ ਉੱਥੇ ਜਾਓ।
ਜੀ ਜੀ, ਠੀਕ ਹੈ ਜੀ।
ਫਿਰ ਅਸੀਂ ਇਹਨਾਂ ਨੂੰ ਫੋਨ ਨੰਬਰ ਭੇਜਿਆ, ਨੰਬਰ ਫੋਨ 'ਤੇ ਹੀ ਸੰਪਰਕ ਕੀਤਾ ਅਤੇ ਇਹਨਾਂ ਨੇ ਕਿਹਾ ਵੀ ਅਸੀਂ ਭੋਗਪੁਰ ਤੁਹਾਡੇ ਲਾਗੇ ਆ ਰਹੇ ਹਾਂ, ਤੁਹਾਨੂੰ ਲੁਧਿਆਣੇ ਆਉਣ ਦੀ ਨਹੀਂ ਲੋੜ।
ਜੀ ਠੀਕ ਹੈ ਜੀ। ਹੁਣ ਮਤਲਬ ਦੂਰ ਜਾਣ ਦੀ ਲੋੜ ਨਹੀਂ, ਹੁਣ ਭੋਗਪੁਰ 'ਚ ਹੀ ਮਿਲੂਗਾ।
ਹਾਂ, ਹੁਣ ਭੋਗਪੁਰ 'ਚ ਹੀ ਸਾਨੂੰ ਫਿਰ ਵੀ ਇੱਥੋਂ 20 ਕਿਲੋਮੀਟਰ ਪੈ ਜਾਂਦਾ।
ਜੀ ਠੀਕ ਹੈ ਜੀ।
ਅਤੇ ਅਸੀਂ ਫਿਰ ਹੁਣ ਅਸੀਂ ਸੋਚਿਆ ਚਲੋ ਜਾਂਦੇ ਹਾਂ ਅੱਜ।
ਜਿਵੇਂ ਡਾਕਟਰ ਸਾਹਿਬ ਨਾ 10 ਮਿੰਟਾਂ 'ਚ ਕਹਿੰਦੇ ਨੇ ਵੀ ਮੈਂ ਇੱਥੋਂ ਰਿਲੀਫ ਦੇ ਕੇ ਭੇਜੋ, ਪਰ 10 ਮਿੰਟਾਂ ਬਾਅਦ ਦੇਖਣਾ ਵੀ ਮਾਤਾ ਕਿਵੇਂ ਕਹਿੰਦੇ ਨੇ, ਹਨਾ ਇਹ ਚੀਜ਼।
ਨਹੀਂ ਨਹੀਂ, ਚਲੋ ਠੀਕ ਹੈ, ਉਹ ਮੰਨ ਨਹੀਂ, 10 ਮਿੰਟਾਂ ਦੇ ਵਿੱਚ ਫਿਲਹਾਲ ਜਿਹੜਾ ਤੁਹਾਡਾ ਕੋਈ ਦਵਾਈ ਮੈਡੀਕਲ ਹੈ ਉਹ ਅਸਰ ਕਰੇਗਾ ਸਹੀ।
ਨਹੀਂ, 10 ਮਿੰਟਾਂ ਦੇ ਵਿੱਚ ਉਹ ਵੱਡੀ ਗੱਲ ਹੁੰਦੀ ਹੈ ਬਹੁਤ ਇੱਕ, ਹਨਾ ਜੀ। ਜੀ ਬਿਲਕੁਲ
ਇਹ ਤਾਂ ਦਰਦ ਤਾਂ ਹੁਣ ਬਾਅਦ 'ਚ ਵੀ ਹਟੇ ਤਾਂ ਤਾਂ ਹੀ ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ
ਹਾਂ, ਗੱਲ ਕਰਨੀ ਹੁਣ। ਚਲੋ ਇਹਦਾ ਕੋਈ ਤੇਲ ਦਾ ਚਲੋ ਤੁਸੀਂ ਲਾਇਆ, ਇਹ ਕੋਈ ਅਸਰ ਇਹਦਾ ਲਗਾਤਾਰ ਹੋਏਗਾ, ਆਰਾਮ ਆਵੇ ਫਿਰ ਤੇ ਸਮਝ ਇਸ ਤਰ੍ਹਾਂ ਹੀ ਹੈ।
ਜੀ ਜੀ,
ਮਤਲਬ ਦੁਨੀਆ ਬਹੁਤ ਦੁਖੀ ਹੈ, ਇਹ ਇਕੱਲੇ ਇਹ ਨਹੀਂ ਹੈਗੇ, ਹੋਰ ਵੀ ਬੜੇ ਦੁਖੀ ਨੇ।
ਬਿਲਕੁਲ ਸਰ, ਬਿਲਕੁਲ। ਮੈਂ ਕਹਿੰਦਾ ਬਾਪੂ, ਡਾਕਟਰਾਂ ਕੋਲ ਜਾਂਦੇ ਹੋ ਤਾਂ ਇੱਕੋ ਚੀਜ਼ ਕਹਿ ਰਹੇ ਨੇ ਵੀ ਆਪਰੇਸ਼ਨ ਕਰਾ ਲਓ ਗੋਡਿਆਂ ਦਾ।
ਹਾਂਜੀ, ਇਹਨਾਂ ਨੂੰ ਵੀ ਦੱਸਿਆ, ਕਹਿੰਦੇ ਆਪਰੇਸ਼ਨ ਕਰਾਂਗੇ।
ਜੀ।
ਅੱਛਾ, ਬਾਕੀ ਅਸੀਂ ਕਿਹਾ ਵੀ ਤੂੰ ਕਿਧਰੇ ਇਸ ਤਰ੍ਹਾਂ ਹੀ ਆਰਾਮ ਆ ਜਾਏ ਤੇ ਆਪਰੇਸ਼ਨ ਤੋਂ ਬਗੈਰ, ਕਈ ਵਾਰ ਆਪਰੇਸ਼ਨ ਕਰਾ ਕੇ ਵੀ ਬੰਦਾ ਅਗਲੇ ਟਾਈਮ ਤੇ ਜਾਂਦਾ ਰਹਿੰਦਾ।
ਨਹੀਂ, ਆਪਾਂ ਅੱਜ ਪਹਿਲੇ ਸਮੇਂ ਦੀ ਗੱਲ ਕਰੀਏ, ਉਦੋਂ ਕਿਹੜੇ ਆਪਰੇਸ਼ਨ ਹੁੰਦੇ ਸੀ? ਉਦੋਂ ਵੀ ਗੋਡੇ ਲੋਕਾਂ ਦੇ ਚੱਲਦੇ ਰਹਿੰਦੇ ਸੀ।
ਪਹਿਲਾਂ ਜੀ, ਪਹਿਲਾਂ ਤੇ ਵੇਖੋ ਜੀ, ਪਹਿਲਾਂ ਪਤਾ ਕੀ ਹੁੰਦਾ ਸੀ?
ਜੀ।
ਸਿਰ ਦੁਖਣਾ ਤੇ ਕਹਿੰਦੇ ਵੀ ਦੁਕਾਨ ਤੋਂ ਨਾ ਉਹ ਐਨਾਸੀਨ ਦੀ ਗੋਲੀ ਲਿਆਓ, ਹੈਂ, ਉਹ ਲਿਆ ਕੇ ਖਾ ਲਈ ਤੇ ਚਾਹ ਪੀ ਕੇ ਤੇ ਚੱਲ ਜੀ ਕੰਮ ਤੇ।
ਹੂੰ। ਜੀ। ਚਲੋ ਜੀ, ਠੀਕ।
ਕੋਈ ਨਾ ਕਦੇ ਬੁਖਾਰ ਤੇ ਚਲੋ ਮਾੜੇ ਮੋਟੇ ਹੁੰਦੇ ਹੀ ਰਹਿੰਦੇ ਸੀ, ਸਿਰ ਦੁਖਣਾ ਚੱਲ ਗੋਲੀ ਖਾ ਲਓ।
ਬਿਲਕੁਲ ਜੀ।
ਪਹਿਲਾਂ ਤੇ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਸੀ।
ਹੂੰ ਹੂੰ ਹੂੰ।
ਇਸ ਤਰ੍ਹਾਂ ਸੀ ਵੀ ਮਤਲਬ ਆਪਣਾ ਕੰਮ ਕਰਦੇ ਸੀ ਸਾਰੇ।
ਜੀ।
ਅੱਗੇ ਇੰਨੀਆਂ ਦਵਾਈਆਂ ਵੀ ਹੈ ਨਹੀਂ ਸੀ।
ਜਿਵੇਂ ਹੁਣ ਇੱਥੇ ਪਹੁੰਚੇ, ਡਾਕਟਰ ਸਾਹਿਬ ਨੇ ਕੋਈ ਐਕਸ-ਰੇ ਕਰਵਾਏ ਹੋਣ ਜਾਂ ਕੋਈ ਰਿਪੋਰਟਾਂ ਕਰਾਉਣੀਆਂ ਹੋਣ ਵੀ ਲਿਆਓ ਕੇ ਮੇਰੇ ਰਿਪੋਰਟਾਂ ਕਰਾ ਕੇ ਕੋਈ ਐਕਸ-ਰੇ ਕਰਵਾਏ?
ਅਸੀਂ ਕਰਵਾਏ ਸੀ ਪਹਿਲਾਂ ਐਕਸਰੇ ਇਹਨਾਂ ਦੇ, ਤੇ ਉਹਨਾਂ ਨੇ ਇਹੋ ਦੱਸਿਆ ਵੀ ਤੁਹਾਡਾ ਅਸੀਂ ਆਪਰੇਸ਼ਨ ਕਰਾਂਗੇ।
ਜੀ ਜੀ।
ਹਾਂ।
ਸੋ ਬਿਲਕੁਲ ਦੋਸਤੋ ਜੀ, ਦੱਸੀਏ ਨਾ ਵੀ ਡਾਕਟਰ ਸਾਹਿਬ ਇੱਥੇ ਕਹਿੰਦੇ ਵੀ ਨਾ ਐਕਸ-ਰੇ ਕਰਾਉਣ ਦੀ ਲੋੜ ਆ, ਨਾ ਕੋਈ ਰਿਪੋਰਟਾਂ। ਸੋ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰੇ। ਸਰ, ਆ ਜਾਓ ਇੱਧਰ। ਸਰ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ ਪਹਿਲਾਂ ਤਾਂ?
ਸਤਿ ਸ਼੍ਰੀ ਅਕਾਲ ਸਰ, ਬਹੁਤ ਵਧੀਆ ਸਰ।
ਸਰ, ਵੱਡੀ ਗੱਲ ਆ ਵੀ ਨਾ ਤੁਸੀਂ ਇੱਥੇ ਕੋਈ ਐਕਸ-ਰੇ ਕਰਵਾ ਰਹੇ ਹੋ, ਨਾ ਕੋਈ ਆਪਰੇਸ਼ਨ ਕਰਦੇ ਹੋ, ਨਾ ਕੋਈ ਚੀਰ ਫਾੜ। ਕਿਸ ਤਰ੍ਹਾਂ ਫਿਰ ਇਲਾਜ ਜਿਹੜਾ ਇੱਥੇ ਸੰਭਵ ਕੀਤਾ ਹੋਇਆ?
ਸਰ, ਇਹ ਸਾਡਾ ਅਸੀਂ ਜਿਹੜਾ ਮਸ਼ੀਨਾਂ ਸਾਡੇ ਕੋਲ ਜਰਮਨੀ ਦੀ ਤਕਨੀਕ ਦੀਆਂ, ਹਾਂਜੀ, ਉਹਨਾਂ ਨਾਲ ਸਾਰਾ ਇਹ ਟਰੀਟਮੈਂਟ ਕਰਦੇ ਹਾਂ ਜੀ।
ਜੀ। ਜਰਮਨ ਤਕਨੀਕ। ਜੀ।
10 ਤੋਂ 15 ਮਿੰਟਾਂ 'ਚ ਪੇਸ਼ੈਂਟ ਨੂੰ ਰਿਲੀਫ ਮਿਲ ਜਾਂਦਾ ਜੀ। ਔਰ ਆਪ ਕਹੂਗਾ ਸਰ।
10 ਮਿੰਟਾਂ ਬਾਅਦ ਪੇਸ਼ੈਂਟ ਆਪ ਕਹੂਗਾ ਮੈਨੂੰ।
ਔਰ ਨੰਬਰ 2 'ਤੇ ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ ਸਰ, ਗਾਰੰਟੀ ਹੈ ਇਹ ਚੀਜ਼ ਦੀ ਵੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ।
ਜੀ ਜੀ। ਹੂੰ।
ਪੇਸ਼ੈਂਟ ਪਰਹੇਜ਼ ਅਤੇ ਮੈਡੀਸਨ ਸਹੀ ਤਰੀਕੇ ਨਾਲ ਲਵੇ ਤਾਂ ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ ਸਰ।
ਜੀ। ਬਿਲਕੁਲ, ਹੁਣ ਕੋਈ ਲੱਖਾਂ ਰੁਪਏ ਲਾਉਣ ਦੀ ਲੋੜ ਨਹੀਂ।
ਨਹੀਂ ਸਰ, ਕੋਈ ਲੱਖਾਂ ਰੁਪਈਆ ਲਾਉਣ ਦੀ ਕੋਈ ਲੋੜ ਨਹੀਂ।
ਜੀ।
ਕੋਈ ਵੀ ਪ੍ਰੋਬਲਮ ਹੋਵੇ ਜੀ, ਗੋਡੇ ਦੀ ਹੋਵੇ, ਮੋਢੇ ਦੀ ਹੋਵੇ, ਡਿਸਕ ਦੀ ਹੋਵੇ ਜੀ, ਸਰਵਾਈਕਲ ਹੋਵੇ ਜੀ, ਮਾਈਗ੍ਰੇਨ ਹੋਵੇ ਜੀ, ਠੀਕ ਹੈ, ਇੱਕ ਵਾਰੀ ਆਓ ਤਾਂ ਤੁਹਾਨੂੰ 10 ਮਿੰਟਾਂ ਬਾਅਦ ਰਿਜ਼ਲਟ ਦਾ ਪਤਾ ਲੱਗ ਜੂ ਸਰ।
ਹੂੰ। ਜੀ ਜੀ। ਹੂੰ। ਜੀ, ਮਤਲਬ ਸਿਰਫ ਕੋਈ ਇੱਕ ਤੇਲ ਅਪਲਾਈ ਕਰਦੇ ਹੋ, ਆਲਾ ਤੇਲ ਆ ਉਹ?
ਹਾਂਜੀ।
ਸੋ ਬਿਲਕੁਲ ਦੋਸਤੋ, ਆਹ ਜਾਦੂਈ ਤੇਲ ਹੀ ਹੈ ਕਹਿ ਲਈਏ। ਮੈਂ ਕਹਿੰਦਾ ਵੀ ਜਿਹੜਾ 10 ਮਿੰਟਾਂ ਦੇ ਵਿੱਚ ਡਾਕਟਰ ਸਾਹਿਬ ਇਹ ਚੀਜ਼ ਤੇਲ ਅਪਲਾਈ ਕਰਕੇ ਤੇ ਜਰਮਨ ਦੀ ਤਕਨੀਕ ਦੇ ਨਾਲ ਇਲਾਜ ਕਰਦੇ ਨੇ। ਸਰ, ਫਿਰ ਕਿੰਨੇ ਕੁ ਪੇਸ਼ੈਂਟ ਇੱਥੋਂ ਰੋਜ਼ ਠੀਕ ਹੋ ਕੇ ਜਾਂਦੇ ਨੇ?
ਸਰ, ਸਾਡਾ ਇਹ ਸੈਂਟਰ ਓਪਨਿੰਗ ਹਜੇ ਅੱਜ ਹੀ ਹੋਇਆ ਗਾ, ਲੇਕਿਨ ਸਾਡੇ ਕੋਲੇ ਲੁਧਿਆਣਾ, ਜਗਰਾਉਂ, ਬਠਿੰਡਾ, ਉੱਥੇ ਲਗਾਤਾਰ ਸੈਂਟਰ ਚੱਲ ਰਹੇ ਆ ਜੀ।
ਹੂੰ। ਜੀ। ਹੂੰ। ਜੀ। ਜੀ।
ਗਰਮ ਤਾਂ ਨਹੀਂ ਹੁੰਦਾ
ਫਿਰ ਉੱਥੇ ਕਿੰਨੇ ਕੁ ਪੇਸ਼ੈਂਟ ਠੀਕ ਹੋ ਕੇ ਗਏ ਨੇਗੇ ਹੁਣ ਤੱਕ ਜੇ ਗੱਲ ਕਰੀਏ?
ਸਰ? ਲੱਖਾਂ ਪੇਸ਼ੈਂਟ ਠੀਕ ਹੋ ਕੇ ਚਲੇ ਗਏ ਜੀ।
ਜੀ।
ਇਸ ਕਰਕੇ ਸਾਡੇ ਕੋਲ ਇੱਧਰਲਾ ਪੇਸ਼ੈਂਟ ਜ਼ਿਆਦਾ ਸੀ, ਇਹ ਸੈਂਟਰ ਅਸੀਂ ਨਵਾਂ ਇੱਥੇ ਤਾਂ ਓਪਨਿੰਗ ਕੀਤਾ ਸਰ।
ਹੂੰ। ਲੱਖਾਂ ਲੋਕ ਤੇ ਲੱਖਾਂ ਰੁਪਈਆ ਜਿਹੜਾ ਆਪਰੇਸ਼ਨਾਂ ਤੇ ਲੱਗਣਾ ਸੀ, ਉਹ ਵੀ ਬਚਿਆ ਲੋਕਾਂ ਦਾ।
ਹਾਂ ਸਰ, ਉਹ ਬਹੁਤ ਵਧੀਆ ਬਚਿਆ ਜੀ। ਕੋਈ ਵੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ।
ਜੀ। ਹੂੰ।
ਜੇ ਤੁਸੀਂ ਇੱਕ ਵਾਰੀ ਆਉਂਗੇ, ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜੂ ਸਰ।
ਜੇ ਕਿਸੇ ਨੂੰ ਡਾਕਟਰ ਨੇ ਕਹਿਤਾ ਵੀ ਆਪਰੇਸ਼ਨ ਕਰਾ ਲਾ, ਇੱਕ ਵਾਰ ਤੁਹਾਨੂੰ ਮਿਲ ਲਵੇ?
ਹਾਂ ਸਰ, ਇੱਕ ਵਾਰੀ ਮਿਲ ਲਓ, ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ।
ਜੀ। ਗੋਡੇ ਦੁਖਦੇ ਆ, ਮੋਢੇ ਦੁਖਦੇ ਆ, ਰੀੜ੍ਹ ਦੀ ਹੱਡੀ, ਸਰਵਾਈਕਲ, ਗਰਦਨ ਦਾ ਦਰਦ ਜਾਂ ਕੋਈ ਵੀ ਗਿੱਟੇ ਮੋਢੇ ਕੁਛ ਵੀ।
ਕੁਛ ਵੀ ਦਰਦ ਆ। ਹਾਂ ਹਾਂ ਸਰ, ਕੁਛ ਵੀ ਆ, ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ।
ਜੀ
ਇੱਕ ਵਾਰੀ ਵਿਜ਼ਿਟ ਕਰਨ, ਉਦੋਂ 10 ਮਿੰਟਾਂ ਬਾਅਦ ਰਿਜ਼ਲਟ ਲੈ ਲੈਣ।
ਜੀ। ਕੋਈ ਐਕਸਰੇ ਕਰਾ ਕੇ ਲਿਆਉਣ ਦੀ ਵੀ ਲੋੜ ਨਹੀਂ?
ਨਾ ਸਰ, ਕੋਈ ਰਿਪੋਰਟ ਕਰਾਉਣ ਦੀ ਲੋੜ ਨਹੀਂ। ਜਿਹੜੀ ਪਹਿਲਾਂ ਵਾਲੀ ਰਿਪੋਰਟ ਸਿਰਫ ਉਹੀ ਲੈ ਕੇ ਆ ਜਾਣ ਜੀ।
ਜੀ। ਅੱਛਾ, ਹੋਰ ਵੀ ਇੱਥੇ ਪੇਸ਼ੈਂਟ ਨੇਗੇ। ਉਹ ਵੈਸੇ ਰੋਜ਼ ਕਿੱਦਾਂ ਕਿੱਦਾਂ ਦੇ ਪੇਸ਼ੈਂਟ ਇੱਥੇ ਪਹੁੰਚਦੇ ਨੇ, ਕਿਹੜੀ ਕਿਹੜੀ ਸਮੱਸਿਆ ਲੈ ਕੇ ਆਉਂਦੇ ਨੇ?
ਸਰ, ਸਾਡੇ ਕੋਲ ਗੋਡਿਆਂ ਦੇ, ਸਰਵਾਈਕਲ ਦੇ, ਡਿਸਕ ਦੀ ਪ੍ਰੋਬਲਮ।
ਜੀ ਜੀ।
ਠੀਕ ਆ, ਸਰਵਾਈਕਲ ਦੇ ਤਾਂ ਸਭ ਜ਼ਿਆਦਾ ਹੀ ਹੈ ਜੀ, ਪੈਰਾਲਾਈਜ਼।
ਜੀ।
ਠੀਕ ਆ, ਇਹ ਪੇਸ਼ੈਂਟ ਜ਼ਿਆਦਾ ਆਉਂਦੇ ਸਰ।
ਠੀਕ ਹੈ ਸਰ। ਤੇ ਹੋਰ ਵੀ ਇੱਥੇ ਮਾਤਾ ਹੋਣੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜਗਰਾਉਂ ਤੋਂ ਆਏ ਜੀ।
ਜਗਰਾਉਂ 'ਚ ਕੀ ਸਮੱਸਿਆ ਹੈ?
ਮੇਰੇ ਵੀ ਆਹ ਮਤਲਬ ਗੋਡਿਆਂ ਦੀ ਆ।
ਗੋਡੇ ਤੋਂ?
ਹਾਂ, ਮੇਰੀਆਂ ਤਾਂ ਨਸਾਂ ਦੀ ਵੀ ਪ੍ਰੋਬਲਮ ਬਹੁਤ ਜ਼ਿਆਦਾ ਸੀ।
ਜੀ।
ਹਾਂ, ਨਸਾਂ ਬਲੋਕ ਹੋ ਜਾਂਦੀਆਂ ਸੀਗੀਆਂ।
ਗਏ ਹੋ ਪਹਿਲਾਂ ਡਾਕਟਰਾਂ ਕੋਲ, ਕਹਿੰਦੇ ਹੋਣਗੇ ਆਪਰੇਸ਼ਨ ਕਰਾ ਲਓ?
ਹਾਂਜੀ, ਡਾਕਟਰ ਕਹਿੰਦੇ ਸੀ ਜੀ ਇਹਦਾ ਕੋਈ ਇਲਾਜ ਨਹੀਂ ਗਾ, ਇਹਦਾ ਆਪਰੇਸ਼ਨ ਕਰਵਾਉਣਾ ਪਊਗਾ।
ਹੂੰ। ਜੀ। ਹੂੰ।
ਪਰ ਨਹੀਂ, ਜਦੋਂ ਅਸੀਂ ਇਹਨਾਂ ਕੋਲ ਆਏ ਹਾਂ ਡਾਕਟਰ ਸਾਹਿਬ ਕੋਲ, ਉਦੋਂ ਦੀ ਮੈਂ ਬਿਲਕੁਲ ਠੀਕ ਹਾਂ।
ਕਿੰਨਵੀਂ ਵਾਰ ਆਏ ਹੋ ਅੱਜ ਇੱਥੇ?
ਇੱਥੇ ਮੈਂ ਆ ਗਈ 5-6 ਵਾਰ।
ਠੀਕ ਹੋ ਹੁਣ?
ਹਾਂਜੀ। ਹਾਂਜੀ।
ਹੁਣ ਗੋਡੇ ਹਿਲਾਉਂਦੇ ਹੋ ਪੂਰੇ? ਘੁਮਾ ਕੇ ਦਿਖਾ ਦਿਓ ਇੱਕ ਵਾਰੀ।
ਹਾਂਜੀ, ਪੂਰੇ ਲੈ ਵਧੀਆ, ਪੂਰੇ ਗੋਡੇ ਮੁੜਦੇ।
ਆਹ ਲੈ ਮੁੜਦੇ ਆ ਪੂਰੇ ਹੁਣ? ਪਹਿਲਾਂ ਕਿੰਨੀ ਕੁ ਦਿੱਕਤ ਆਉਂਦੀ ਸੀ?
ਪਹਿਲਾਂ ਮੈਥੋਂ ਤੁਰਿਆ ਨਹੀਂ ਸੀ ਜਾਂਦਾ।
ਤੁਰਿਆ ਨਹੀਂ ਸੀ ਜਾਂਦਾ, ਹੁਣ ਤੁਰ ਲੈਂਦੇ ਹੋ?
ਨਾ। ਹਾਂਜੀ, ਹੁਣ ਆਰਾਮ ਨਾਲ ਤੁਰ ਲੈਂਦੇ ਆ। ਹੁਣ ਕਿਤੇ ਕਿਤੇ ਜਾਣੀ ਕੋਈ ਤਕਲੀਫ ਹੋ ਜਾਵੇ, ਫਿਰ ਵੀ ਮੈਂ ਇਹਨਾਂ ਕੋਲ ਹੀ ਆਉਣਾ ਵਾ।
ਜੀ। ਠੀਕ ਹੈ ਜੀ।
ਇਹਨਾਂ ਕੋਲ ਹੀ ਆਉਂਦੀ ਹਾਂ ਅਤੇ ਉਦੋਂ ਹੀ ਠੀਕ ਹੋ ਜਾਂਦੇ ਮਿੰਟੋ ਮਿੰਟ।
ਮਤਲਬ ਹੁਣ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਜੀ?
ਨਹੀਂ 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 ਜੀ, ਹੁਣ ਕੋਈ ਲੋੜ ਨਹੀਂ ਆਪਰੇਸ਼ਨ ਕਰਾਉਣ ਦੀ।
ਜਿਹੜੇ ਫਿਰ ਡਾਕਟਰ ਲੱਖਾਂ ਰੁਪਈਆ ਮੈਂ ਕਹਿੰਦਾ ਲੱਗ ਲੱਗ ਜਾਣਾ ਸੀ ਉੱਥੇ, ਨਾਲੇ ਗੋਡੇ ਬਹਿਣਾ ਵੀ ਪੈਣਾ ਸੀਗਾ ਮਹੀਨੇ ਦੋ ਮਹੀਨੇ ਜੀ।
ਨਾਲੇ ਗੋਡੇ, ਹਾਂਜੀ ਹਾਂਜੀ ਹਾਂ।
ਸੋ ਬਿਲਕੁਲ ਦੋਸਤੋ, ਮਾਤਾ ਹੁਣਾਂ ਦੇ ਗੋਡੇ ਦੁਖਦੇ ਸੀਗੇ, ਸੋ ਅੱਜ ਬਿਲਕੁਲ ਤੁਰ ਵੀ ਰਹੇ ਨੇਗੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ। ਸੋ ਦੇਖ ਸਕਦੇ ਹੋ ਜਿਵੇਂ ਮਤਲਬ ਕਹਿੰਦੇ 10 ਮਿੰਟਾਂ ਦੇ ਵਿੱਚ ਰਿਲੀਫ ਦਿੰਦੇ ਨੇ, ਹੁੰਦਾ ਇਦਾਂ?
ਹਾਂਜੀ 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 ਹੁੰਦਾ, ਮੈਂ ਆਪ ਮੇਰਾ ਖੁਦ ਹੋਇਆ।
ਦੇਖਿਆ ਅੱਖੀ ਤੁਸੀਂ ਜੀ?
ਹਾਂ, ਮੈਂ ਬਿਲਕੁਲ ਖੁਦ ਠੀਕ ਹੋਈ ਹਾਂ।
ਉਹ ਮਤਲਬ ਯਕੀਨ ਨਹੀਂ ਮੰਨਦਾ ਹੋਣਾ ਕੋਈ ਵੀ ਯਾਰ 10 ਮਿੰਟਾਂ 'ਚ ਕਿਵੇਂ ਹੋ ਜੂ, ਪਰ ਜਦੋਂ ਖੁਦ ਅੱਖਾਂ ਦੇ ਮੂਹਰੇ ਹੁੰਦਾ ਤਾਂ ਉਦੋਂ ਯਕੀਨ ਆਉਂਦਾ ਕਿਤੇ ਨਾ ਕਿਤੇ
ਹਾਂਜੀ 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 ਨਹੀਂ ਖੁਦ, ਹਾਂਜੀ ਹਾਂ। ਹਾਂਜੀ ਹਾਂਜੀ ਸਾਡੀ ਮਾਤਾ ਜੀ ਸੀਗੀ, ਮੇਰੀ ਮੰਮੀ ਸੀ, ਉਹਦਾ ਵੀ ਇਸ ਤਰ੍ਹਾਂ ਸੀ, ਉਹ ਵੀ ਬਹੁਤ ਠੀਕ ਹੋਈ ਹੈ ਇਹਨਾਂ ਕੋਲ।
ਜੀ। ਹੂੰ। ਠੀਕ ਹੈ ਜੀ।
ਹਾਂਜੀ।
ਫਿਰ ਅੱਗੇ ਦੱਸਦੇ ਹੋਵੋਗੇ ਲੋਕਾਂ ਨੂੰ ਹੋਰ ਵੀ ਜੀ?
ਹਾਂਜੀ, ਅਸੀਂ ਦੱਸਦੇ ਹਾਂ ਅਸੀਂ ਹੁਣ ਵੀ ਜਿਹੜਾ ਵੀ ਕੋਈ ਵੀ ਮਤਲਬ ਗਾਂਹ ਦੀ ਗਾਂਹ ਰਿਸ਼ਤੇਦਾਰੀ 'ਚ ਵੀ ਹੁੰਦਾ, ਅਸੀਂ ਇਹੀ ਕਹਿੰਦੇ ਵੀ ਤੁਸੀਂ ਇੱਥੇ ਆਵੋ।
ਬਿਲਕੁਲ। ਸੋ ਬਿਲਕੁਲ ਦੋਸਤੋ, 10 ਮਿੰਟਾਂ ਦੇ ਵਿੱਚ ਜਿਹੜਾ ਇਲਾਜ ਕੀਤਾ ਜਾਂਦਾ, ਇੱਥੇ ਰਿਲੀਫ ਦੇ ਕੇ ਭੇਜਿਆ ਜਾਂਦਾ।
ਹਾਂਜੀ।
ਡਾਕਟਰ ਸਾਹਿਬ, ਹੁਣ ਕਿਸ ਤਰ੍ਹਾਂ ਦਾ ਫਿਰ ਇਲਾਜ ਕੀਤਾ ਜਾ ਰਿਹਾ ਹੁਣ?
ਸਰ, ਇਹਨਾਂ ਦੇ ਗੋਡਿਆਂ ਦੇ ਵਿੱਚ ਸਾਲ ਤੋਂ ਪ੍ਰੋਬਲਮ ਚੱਲ ਰਹੀ ਹੈ, ਲੇਕਿਨ ਇਹਨਾਂ ਨੂੰ ਡਾਕਟਰਾਂ ਨੇ ਮਨਾ ਕਰਤਾ ਵੀ ਆਪਰੇਟ ਕਰਵਾ ਲਓ ਜੀ, ਲੇਕਿਨ ਆਪਣੇ ਕੋਲੇ ਫਸਟ ਵਾਰੀ ਆਏ ਆ ਜੀ।
ਜੀ। ਹੂੰ। ਠੀਕ ਹੈ ਜੀ।
ਠੀਕ ਹੈ, ਇਹਨਾਂ ਨੂੰ 10 ਤੋਂ 20% ਤਾਂ ਆਪਾਂ ਹੁਣੀ ਰਿਲੀਫ ਦੇ ਕੇ ਤੋਰਾਂਗੇ ਜੀ।
ਠੀਕ ਹੈ ਜੀ।
ਰਹੀ ਗੱਲ ਜੀ, ਇਹ ਕਹਿ ਰਹੇ ਆ ਕਿ ਮੈਡੀਸਨ ਨਾਲ ਠੀਕ ਅਸੀਂ ਹੋ ਜਾਂਦੇ ਹਾਂ, ਲੇਕਿਨ ਬਾਅਦ 'ਚ ਉਹੀ ਪ੍ਰੋਬਲਮ ਫੇਰ ਆ ਜਾਂਦੀ ਹੈ।
ਹੂੰ। ਠੀਕ ਹੈ।
ਠੀਕ ਹੈ ਸਰ, ਲੇਕਿਨ ਇਹੋ ਜਿਹੀ ਪ੍ਰੋਬਲਮ ਕੋਈ ਵੀ ਆਉਣ ਵਾਲੀ ਨਹੀਂ ਜੀ। ਠੀਕ ਆ, ਇਹਨਾਂ ਦਾ ਜਿਹੜਾ ਅੰਦਰਲਾ ਗਰੀਸ ਆ ਉਹ ਖਤਮ ਹੋਇਆ ਹੋਇਆ ਜੀ, ਗੋਡਾ ਬਿਲਕੁਲ ਟੱਚ ਕਰ ਰਿਹਾ ਇੱਕ ਦੂਜੇ ਨੂੰ, ਜੁਆਇੰਟ ਟੱਚ ਕਰ ਰਿਹਾ ਜੀ, ਜਿਹਦੇ ਕਰਕੇ ਇਹਨਾਂ ਨੂੰ ਡਾਕਟਰਾਂ ਨੇ ਆਪਰੇਸ਼ਨ ਦੀ ਉਹ ਦੇਤੀ ਜੀ।
ਹੂੰ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ
ਅੱਛਾ, ਜਿਵੇਂ ਤੁਸੀਂ ਗਰੀਸ ਦੀ ਗੱਲ ਕੀਤੀ, ਫਿਰ ਤੁਸੀਂ ਜਿਹੜਾ ਤੇਲ ਅਪਲਾਈ ਕਰ ਰਹੇ ਹੋ, ਫਿਰ ਗਰੀਸ ਕਿਵੇਂ ਪੂਰਾ ਹੋਊ ਗੋਡਿਆਂ ਦੇ ਇਸ ਵਿੱਚ?
ਸਰ, ਤੇਲ ਦੇ ਨਾਲ ਗਰੀਸ ਦੇ ਜਿਹੜੇ ਮਸਲ ਆ ਉਹ ਵੀਕ ਹੋ ਜਾਂਦੇ ਆ।
ਹੂੰ। ਠੀਕ ਹੈ ਜੀ।
ਠੀਕ ਆ ਜੀ, ਇੱਕ ਤਾਂ ਉਹ ਮਸਲ ਜਿਹੜੇ ਆ ਉਹ ਵਾਰਮ ਅਪ ਹੋ ਜਾਂਦੇ ਆ ਅਤੇ ਰਿਕਵਰੀ ਹੋ ਜਾਂਦੀ ਹੈ।
ਜੀ। ਠੀਕ ਹੈ ਜੀ।
ਨੰਬਰ 2 'ਤੇ ਅਸੀਂ ਇੱਕ ਮੈਡੀਸਨ ਦਿੰਦੇ ਹਾਂ ਨਾਲ ਜੀ, ਉਹਦੇ ਨਾਲ ਗਰੀਸ ਬਣ ਜਾਂਦਾ ਜੀ ਬਹੁਤ ਜਲਦੀ ਪੇਸ਼ੈਂਟ ਦੇ ਜੀ।
ਠੀਕ ਹੈ ਜੀ। ਫਿਰ ਕਿੰਨਾ ਕੁ ਟਾਈਮ ਮੈਡੀਸਨ ਖਾਣੀ ਪੈਂਦੀ ਹੈ ਨਾਲ?
ਸਰ, ਮੈਡੀਸਨ ਉਹ ਪੇਸ਼ੈਂਟ 'ਤੇ ਡਿਪੈਂਡ ਕਰਦਾ ਜੀ। ਹੁਣ ਕਈ ਪੇਸ਼ੈਂਟ ਇਹੋ ਜਿਹੇ ਆ ਜੀ ਕਿ ਪੌੜੀਆਂ ਚੜ੍ਹਨੋਂ ਨਹੀਂ ਹਟਦੇ ਜੀ।
ਠੀਕ ਹੈ ਜੀ। ਹੂੰ। ਜੀ।
ਠੀਕ ਆ ਜੀ, ਜੇ ਉਹਨੂੰ ਕੁਛ ਚੀਜ਼ ਦੀ ਮਨਾ ਕਰਦੇ ਆ ਜੀ, ਉਹ ਲਗਾਤਾਰ ਵਾਰੀ ਵਾਰੀ ਉਹ ਕਰਦੇ ਆ ਜੀ, ਉਹਨਾਂ ਨੂੰ ਜ਼ਿਆਦਾ ਟਾਈਮ ਖਾਣੀ ਪੈਂਦੀ ਹੈ, ਨਹੀਂ ਦੂਸਰੇ ਪੇਸ਼ੈਂਟਾਂ ਨੂੰ ਬਹੁਤ ਘੱਟ ਟਾਈਮ ਖਾਣੀ ਪੈਂਦੀ ਹੈ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਸੋ ਬਿਲਕੁਲ ਦੋਸਤੋ, ਕਈ ਪੇਸ਼ੈਂਟ ਇਹੋ ਜਿਹੇ ਸੀ ਜਿਨ੍ਹਾਂ ਤੋਂ ਤੁਰਿਆ ਨਹੀਂ ਸੀ ਜਾਂਦਾ, ਅੱਜ ਡਾਕਟਰ ਸਾਹਿਬ ਨੇ ਤੁਰਨ ਲਾਤੇ ਸਿਰਫ 10 ਮਿੰਟਾਂ ਦੇ ਵਿੱਚ ਜਿਹੜਾ ਇੱਥੋਂ ਰਿਲੀਫ ਦੇ ਕੇ ਭੇਜਿਆ। ਜਿਨ੍ਹਾਂ ਦਾ ਗੋਡਾ ਮੁੜਦਾ ਤੱਕ ਨਹੀਂ ਸੀ, ਉਹ ਗੋਡੇ ਵੀ ਮੁੜਨ ਲਾਤੇ, ਜਿਨ੍ਹਾਂ ਤੋਂ ਤੁਰਿਆ ਨਹੀਂ ਸੀ ਜਾਂਦਾ, ਉਹ ਵੀ ਤੁਰਨ ਲਾਤੇ ਸਿਰਫ 10 ਮਿੰਟਾਂ ਦੇ ਵਿੱਚ। ਸੋ ਦਿਖਾਵਾਂਗੇ, ਪੇਸ਼ੈਂਟ ਦੇ ਨਾਲ ਗੱਲਬਾਤ ਵੀ ਕਰਨੀ ਆ, 10 ਮਿੰਟਾਂ ਬਾਅਦ ਮਾਤਾ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਜਿਹੜਾ ਹੁਣ ਤੁਹਾਨੂੰ ਕਿੰਨਾ ਕੁ ਫਰਕ ਜਿਹੜਾ ਲੱਗ ਰਿਹਾ। ਸੋ।
ਟ੍ਰੀਟਮੈਂਟ ਜਿਹੜਾ ਚੱਲ ਰਿਹਾ ਮਾਤਾ ਹੁਣਾਂ ਦਾ, ਸੋ ਉਹ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਜਿਹੜਾ ਹੁਣ ਕਿੰਨਾ ਕੁ ਫਰਕ ਪਿਆ। ਸੋ ਬਿਲਕੁਲ ਦੋਸਤੋ, 10 ਮਿੰਟ ਦਾ ਸਮਾਂ ਹੋ ਚੁੱਕਿਆ, ਮਾਤਾ ਦਾ ਜਿਹੜਾ ਟ੍ਰੀਟਮੈਂਟ ਹੋ ਚੁੱਕਿਆ। ਮਾਤਾ ਜੀ ਆ ਜਾਓ, ਪਰ ਇੱਕ ਵਾਰੀ ਤੁਰ ਕੇ ਦਿਖਾ ਦਿਓ ਸਾਨੂੰ ਵੀ ਕਿਸ ਤਰ੍ਹਾਂ, ਅਸੀਂ ਵੀ ਦੇਖੀਏ ਵੀ 10 ਮਿੰਟਾਂ ਦੇ ਵਿੱਚ ਫਰਕ ਪਿਆ ਜਾਂ ਨਾ, ਵੀ ਕਿਸ ਤਰ੍ਹਾਂ ਹੁਣ ਤੁਹਾਨੂੰ ਜਾਂ ਕੋਈ ਸਮੱਸਿਆ ਇਦਾਂ ਦੀ। ਇੱਕ ਵਾਰੀ ਕੱਢ ਦਿਓ ਗੇੜਾ ਮਾਤਾ ਜੀ ਚੰਗੀ ਤਰ੍ਹਾਂ, ਵੀ ਐ ਨਾ ਹੋਵੇ। ਸੋ 10 ਮਿੰਟਾਂ ਦੇ ਵਿੱਚ ਟ੍ਰੀਟਮੈਂਟ ਕਿਸ ਤਰ੍ਹਾਂ ਹੁੰਦਾ ਹੈ। ਮਾਤਾ ਜੀ, ਕਿਵੇਂ ਲੱਗਿਆ ਹੁਣ ਤੁਰ ਕੇ ਆਏ ਹੋ ਮਾੜਾ ਮੋਟਾ ਤੁਸੀਂ, ਲੱਗਿਆ ਫਰਕ ਕੋਈ?
ਹਾਂਜੀ, ਥੋੜ੍ਹਾ ਜਿਹਾ ਲੱਗਦਾ ਤੇ ਪਿਆ ਫਰਕ।
ਲੱਗਦਾ ਹੁਣ?
ਹਾਂ, ਥੋੜ੍ਹਾ ਥੋੜ੍ਹਾ ਲੱਗਦਾ ਪਿਆ ਫਰਕ।
ਜਿਵੇਂ 10 ਮਿੰਟਾਂ ਦੇ ਵਿੱਚ ਕਹਿੰਦੇ ਨੇ ਵੀ ਰਿਲੀਫ ਦੇਵਾਂਗੇ ਇੱਥੋਂ।
ਹਾਂਜੀ ਹਾਂਜੀ, ਜੇ ਬੰਦਾ ਚਾਹ ਪੀ ਕੇ ਹਰਿਆ ਹੋ ਜਾਂਦਾ ਉਹ ਗੱਲ।
ਹਾਂ, ਹੁਣ ਤੁਰ ਰਹੇ ਹੋ ਤੁਸੀਂ ਵਧੀਆ?
ਹਾਂਜੀ ਹਾਂਜੀ।
ਕੋਈ ਹੁਣ ਦਰਦ ਕੋਈ
ਨਹੀਂ, ਅੱਜ ਤੱਕ ਘੱਟ ਹੀ ਦਰਦ।
ਘਟ ਗਿਆ ਹੁਣ ਜੀ?
ਅਜੇ ਘਟਿਆ ਹੀ। ਹਾਂਜੀ।
ਲੱਗਦਾ ਹੈ ਉਮੀਦ ਹੁਣ ਵੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ?
ਨਹੀਂ, ਉਹ ਤੇ ਮਾਲਕ ਨੂੰ ਪਤਾ ਹੈ ਹੁਣ ਕੀ ਕਰਨਾ।
ਜੀ। ਬਾਪੂ ਆ ਜਾਓ ਜੀ, ਆ ਮਾਤਾ ਦੀ ਖੁਸ਼ੀ ਉਹ ਦੱਸ ਰਹੀ ਹੈ ਵੀ 10 ਮਿੰਟ ਦੇ ਵਿੱਚ ਕਿਆ ਫਰਕ ਪਿਆ ਜਾਂ ਨਹੀਂ।
ਅਸੀਂ ਤੇ ਵੇਖੋ ਜੀ, ਹੁਣ ਤੇ ਚਲੋ ਕਹਿੰਦੇ ਨੇ 10, ਉਹਨਾਂ ਵੀ ਡਾਕਟਰ ਸਾਹਿਬ ਨੇ ਪਹਿਲਾਂ ਆਉਂਦੇ ਕਿਹਾ ਸੀ ਤੁਹਾਨੂੰ 10 ਮਿੰਟ ਦੇ ਵਿੱਚ ਪਤਾ ਲੱਗ ਜਾਏਗਾ।
ਜੀ ਜੀ, ਬਿਲਕੁਲ
ਹੁਣ ਚਲੋ ਉਹਨਾਂ ਨੇ ਮਿਲਿਆ, ਉਹ ਤੇਲ ਤੂਲ ਆਪਣਾ ਮਲਿਆ, ਬਾਕੀ ਹੁਣ ਅੱਗੋਂ ਤੂੰ ਵੇਖੀ ਅੱਗੋਂ ਕਿੰਨਾ ਟਾਈਮ ਆਰਾਮ ਹੀ, ਅਸੀਂ ਤੇ ਕਹਿੰਦੇ ਆਰਾਮ ਹੀ ਆਵੇ।
ਜੀ। ਬਾਕੀ ਉਹ ਮਾਤਾ ਦੀ ਖੁਸ਼ੀ ਉਹ ਦੱਸ ਰਹੀ ਹੋਣੀ ਵੀ ਹਾਂ ਮੈਨੂੰ ਲੱਗ ਰਿਹਾ ਫਰਕ ਜਾਂ ਨਹੀਂ।
ਉਹ ਤੇ ਕਹਿ ਰਹੇ ਨੇ, ਉਹ ਤੇ ਕਹਿ ਰਹੇ ਨੇ ਵੀ ਥੋੜ੍ਹਾ ਜਿਹਾ ਫਰਕ ਹੈ, ਫਰਕ ਹੈ।
ਜੀ ਬਿਲਕੁਲ
ਹੁਣ ਚਲੋ ਅਸੀਂ ਤੇ ਕਹਿੰਦੇ ਹਾਂ ਫਰਕ ਹੀ ਰਵੇ, ਹੋਰ ਕੀ, ਅਸੀਂ ਤੇ ਆਰਾਮ ਵਾਸਤੇ ਹੀ ਆਏ ਹਾਂ।
ਬਿਲਕੁਲ। ਅੱਛਾ, ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕਾਂ ਨੂੰ ਡਾਕਟਰਾਂ ਨੇ ਆਪਰੇਸ਼ਨ ਨੂੰ ਕਹਿਤਾ ਵੀ ਆਪਰੇਸ਼ਨ ਕਰਾ ਲਓ, ਕਰਾਉਣਾ ਚਾਹੀਦਾ ਫਿਰ?
ਨਹੀਂ, ਅਸੀਂ ਤੇ ਕਹਿੰਦਾ ਪਹਿਲਾਂ ਕਿਤੇ ਪੈਂਦੀ ਸਾਡੇ ਕਿਸੇ ਦੇ ਆ ਕੇ ਆਪਰੇਸ਼ਨ ਨਾ ਕਰਾਓ, ਪਹਿਲਾਂ ਦਵਾਈ ਦਾ ਆਪਣਾ ਟ੍ਰੀਟਮੈਂਟ ਕਰੋ, ਜੇ ਕਿਤੇ ਆਰਾਮ ਆਉਂਦਾ ਤਾਂ ਜ਼ਰੂਰ ਤੁਸੀਂ ਆਪਰੇਸ਼ਨ ਕਰਾਉਣਾ।
ਜੀ ਜੀ ਬਿਲਕੁਲ ਜੀ
ਸਾਨੂੰ ਵੀ ਇਸ ਨੇ ਦੱਸਿਆ ਸੀ, ਅਸੀਂ ਇਸ ਕਰਕੇ ਕਈਆਂ ਥਾਵਾਂ 'ਤੇ ਦਵਾਈ ਖਾਧੀ ਅਤੇ ਇਹਨਾਂ ਦੀ ਸਾਨੂੰ ਫੋਨ ਨੰਬਰ ਮਿਲਿਆ, ਇਹਨਾਂ ਨਾਲ ਸੰਪਰਕ ਕੀਤਾ ਸੀ ਅਤੇ ਇਹਨਾਂ ਨੇ ਕਿਹਾ ਤੁਸੀਂ ਸਾਡੇ ਕੋਲ ਆਓ, ਤੁਹਾਨੂੰ ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ।
ਜੀ ਬਿਲਕੁਲ ਦੋਸਤੋ, ਬਿਲਕੁਲ।
ਹਾਂਜੀ ਹਾਂ।
ਬਾਕੀ ਨਾ ਮਾਤਾ ਦੀ ਖੁਸ਼ੀ ਉਹ ਦੱਸ ਰਹੀ ਹੋਣੀ ਆ। ਮਾਤਾ ਜੀ, ਹੁਣ ਤਾਂ ਨਹੀਂ ਲੋੜ ਫਿਰ ਆਪਰੇਸ਼ਨ ਦੀ?
ਨਹੀਂ, ਹੁਣ ਆਪਰੇਸ਼ਨ ਮਾਲਕ ਦੇ ਹੱਥ ਹੀ ਏ ਹੁਣ, ਜੇ ਤੇ ਇਹ ਜਾਂ ਡਾਕਟਰ ਦੇ ਹੱਥ ਵੇ।
ਜੀ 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 ਜੀ। ਸੋ ਬਿਲਕੁਲ ਦੋਸਤੋ, 10 ਮਿੰਟਾਂ ਦੇ ਵਿੱਚ ਮਾਤਾ ਜੀ ਆਹ ਦੇਖੋ ਤੁਰਨ ਵੀ ਲੱਗੇ ਨੇਗੇ ਤੇ ਗੋਡੇ ਦੁਖਦੇ ਸੀ ਪਹਿਲਾਂ ਤੇ ਸਮੱਸਿਆ ਆਉਂਦੀ ਸੀ, ਪਰ ਹੁਣ ਤੁਰ ਵੀ ਰਹੇ ਨੇ।
ਹਾਂ।
ਸੋ ਬਿਲਕੁਲ ਦੋਸਤੋ, ਭੋਗਪੁਰ ਦੇ ਵਿੱਚ ਖੜੇ ਆ ਦੋਸਤੋ, ਮੋਗਾ ਰੋਡ ਦੇ ਉੱਤੇ, ਬਿਲਕੁਲ ਖੰਡ ਮਿੱਲ ਦੇ ਕੋਲ, ਫਾਟਕਾਂ ਦੇ ਕੋਲ। ਡਾਕਟਰ ਸਰ, 10 ਮਿੰਟ ਦੇ ਵਿੱਚ ਆ ਕਮਾਲ ਕਰਤੀ ਮੈਂ ਕਹਿਣਾ ਤੁਸੀਂ।
ਸਰ ਨਹੀਂ, ਕਮਾਲ ਤਾਂ ਜੀ ਸਾਡੇ ਤੇਲ ਦੀ ਦੇਣ ਆ ਜੀ ਅਤੇ ਬਾਕੀ ਸਾਡੇ ਜਿਹੜਾ ਟਰੀਟਮੈਂਟ ਆ ਜੀ ਉਹਦੀ ਦੇਣ ਆ ਜੀ।
ਜੀ ਜੀ। ਅੱਛਾ, ਕਿਹੜਾ ਤੇਲ ਆ ਇਹ, ਇੱਕ ਵਾਰੀ ਮਾੜਾ ਦੱਸ ਦਿਓ ਇਹਦੇ ਬਾਰੇ ਵੀ ਹੁਣ ਫਿਰ।
ਸਰ JK leg care Ayurvedic ਤੇਲ ਆ ਸਰ।
ਜੇ ਕੋਈ ਬਾਹਲੀ ਦੂਰੋਂ ਹੋਵੇ, ਨਹੀਂ ਆ ਸਕਦਾ, ਉਹ ਤੇਲ ਮੰਗਵਾ ਸਕਦੇ ਨੇ?
ਸਰ ਉਹ ਕੋਰੀਅਰ ਕਰਵਾ ਸਕਦੇ।
ਅੱਛਾ, ਤੁਹਾਨੂੰ ਕਾਲ ਕਰ ਲੈਣ ਜੀ।
ਹਾਂ, ਕਾਲ ਕਰ ਲੈਣ ਜੀ, ਉਹਨੂੰ ਕੋਰੀਅਰ ਕਰ ਦਿਆਂਗੇ ਜੀ।
ਸੋ ਧੰਨਵਾਦ ਸਰ ਗੱਲਬਾਤ ਕਰਨ ਦੇ ਲਈ। ਸੋ ਬਿਲਕੁਲ ਦੋਸਤੋ, ਜੇਕਰ ਤੁਸੀਂ ਇਲਾਜ ਕਰਵਾਉਣਾ ਚਾਹੁੰਦੇ ਹੋ ਤਾਂ ਭੋਗਪੁਰ ਜਾਂ ਲੁਧਿਆਣਾ, ਜਗਰਾਉਂ, ਬਠਿੰਡਾ ਦੇ ਵਿੱਚ ਕਲਿਆਣ ਸੁੱਖਾ, ਹਰ ਥਾਂ ਦੇ ਉੱਤੇ ਡਾਕਟਰ ਜਗਰਾਜ ਸਿੰਘ ਹੁਣਾਂ ਦੇ ਕਲੀਨਿਕ ਬਣੇ ਹੋਏ ਨੇ। ਜੇਕਰ ਤੁਸੀਂ ਨਹੀਂ ਆ ਸਕਦੇ, ਇਕੱਲਾ ਤੇਲ ਮੰਗਵਾਉਣਾ ਚਾਹੁੰਦੇ ਹੋ ਤਾਂ ਨੰਬਰ ਸਕਰੀਨ ਉੱਪਰ ਦਿੱਤੇ ਹੋਏ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕਿਸੇ ਨੂੰ ਵੀ ਡਾਕਟਰ ਨੇ ਕਿਹਾ ਵੀ ਆਪਰੇਸ਼ਨ ਕਰਾ ਲਓ ਗੋਡਿਆਂ ਦਾ, ਤਾਂ ਬਿਲਕੁਲ ਹੁਣ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਕਿਉਂਕਿ 10 ਮਿੰਟਾਂ ਦੇ ਵਿੱਚ ਡਾਕਟਰ ਜਗਰਾਜ ਸਿੰਘ ਹੁਣਾਂ ਦੇ ਵੱਲੋਂ ਇਲਾਜ ਕੀਤਾ ਜਾਂਦਾ। ਨਾ ਕੋਈ ਇੱਥੇ ਆਪਰੇਸ਼ਨ ਕੀਤਾ ਜਾਂਦਾ, ਨਾ ਕੋਈ ਐਕਸਰੇ ਕਰਾਉਣ ਦੀ ਲੋੜ ਆ, ਨਾ ਕੋਈ ਚੀਰ ਫਾੜ ਕਰਦੇ ਤੇ ਇਲਾਜ ਕਰਕੇ ਭੇਜਦੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਜੁੜੇ ਰਹੋ Love Punjab channel ਦੇ ਨਾਲ, ਕੈਮਰਾ ਪਰਸਨ ਪ੍ਰਿੰਸ ਦੇ ਨਾਲ। ਧੰਨਵਾਦ।